ਇਸ ਸਮੇਂ ਦੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਨ ਵਾਲੀ ਸੜਕ ਦਾ ਵਰਕਰ ਸਾਥੀ ਕੋਲੋਂ ਰਖਵਾਇਆ ਗਿਆ ਹੈ ਨੀਂਹ ਪੱਥਰ। ਤੇ ਇਸ ਮੌਕੇ ਬੋਲਦਿਆਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਹੈ ਕਿ ਇਹ ਸੜਕ ਚੌੜੀ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਏਗਾ ਤੇ ਅੱਜ ਕੱਲ੍ਹ ਇੱਥੇ ਇਕੱਠੇ ਹੋਏ ਜਿੰਨੇ ਲੋਕ ਨੇ, ਉਹਨਾਂ ਨੇ ਇਸ ਸੜਕ ਤੋਂ ਲੰਘਣਾ ਹੈ ਔਰ ਨੀਂਹ ਪੱਥਰ ਵੀ ਉਸੇ ਵਿਅਕਤੀ ਕੋਲ ਰਖਵਾਇਆ ਗਿਆ ਹੈ ਜੋ ਕਿ ਇਸ ਸੜਕ ਤੋਂ ਲੰਘਦੇ ਨੇ, ਜੋ ਵਿਅਕਤੀ ਦੇ ਸੜਕ ਤੋਂ ਕੰਮ ਲੈਣਗੇ। ਨਾਲ ਹੀ ਉਹਨਾਂ ਨੇ ਜਲੰਧਰ ਦੀ ਜਿਮਨੀ ਚੋਣ ਤੋਂ ਜਿਹੜਾ ਹੈ, ਜਿਮਨੀ ਚੋਣ ਤੇ ਬੋਲਦੇ ਹੋਏ ਕਿਹਾ ਹੈ ਕਿ ਇਹ ਚੋਣ ਵਿੱਚ ਪਤਾ ਲੱਗ ਜਾਏਗਾ ਕਿ ਕੰਮ ਕਰਨ ਵਾਲਿਆਂ ਨੂੰ ਜਿੱਤ ਮਿਲੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਤਰੱਕੀ ਦੀ ਰਾਹਾਂ ਤੇ ਹੈ। ਤੇ ਹੋਰ ਕੀ ਕੀ ਕਿਹਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹ ਤਸਵੀਰਾਂ।
ਇੱਕ ਹੋਰ ਉਦਘਾਟਨ ਬਟਾਲੇ ਦੇ ਵਿਕਾਸ ਲਈ। ਸੋ ਇਹ ਜਿਹੜਾ ਰੋਡ ਹੈ, ਇਹਦੀ ਬੜੀ ਲੰਮੇ ਸਮੇਂ ਤੋਂ ਸਾਡੇ ਦੁਕਾਨਦਾਰ ਵੀਰਾਂ ਦੀ ਔਰ ਇੱਧਰ ਰੋਡ ਤੋਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਕਾਰੋਬਾਰ ਖੋਲ੍ਹੇ ਨੇ, ਉਹਨਾਂ ਦੀ ਡਿਮਾਂਡ ਸੀ ਵੀ ਇਹ ਰੋਡ ਜਿਹੜਾ ਵਾ ਇਹ ਬਹੁਤ ਛੋਟਾ, ਇਹਨੂੰ ਵੱਡਾ ਕੀਤਾ ਜਾਵੇ। ਔਰ ਇਹ ਸੜਕ ਜਿਹੜੀ ਆਪਾਂ 33 ਫੁੱਟ ਚੌੜੀ ਜਿਹੜੀ ਇਹ ਸੜਕ ਕਰਨ ਜਾ ਰਹੇ ਹਾਂ, ਇਹ 12 ਕਰੋੜ ਦੀ ਲਾਗਤ ਨਾਲ ਜਿਹੜਾ ਇਹ ਰੋਡ ਬਣੂਗਾ। ਔਰ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ ਵੀ ਵਾਕਿਆ ਹੀ ਅੱਜ ਲੋਕ ਕਹਿਣ ਲੱਗ ਪਏ ਆ ਵੀ ਹੁਣ ਸਾਡਾ ਬਟਾਲਾ ਵੀ ਜਿਹੜਾ ਤਰੱਕੀ 'ਚ ਚੱਲ ਰਿਹਾ।
ਕਿੰਨੇ ਕਿਲੋਮੀਟਰ?
ਇਹ ਨੀਅਰ ਅਬਾਊਟ 6 ਕਿਲੋਮੀਟਰ, 6.5 ਕਿਲੋਮੀਟਰ ਜਿਹੜੀ ਸੜਕ।
ਅਕਸਰ ਸੀਐਮ ਸਾਹਿਬ ਕਹਿੰਦੇ ਰਹਿੰਦੇ ਆ ਕਿ ਅਸੀਂ ਖੁਦ ਉਦਘਾਟਨ ਨਹੀਂ ਕਰਦੇ, ਪਬਲਿਕ ਕੋਲੋਂ ਕਰਵਾਉਂਦੇ। ਤੁਸੀਂ ਵੀ ਅੱਜ ਇਹੋ ਕੰਮ ਕੀਤਾ, ਕਿੱਥੋਂ ਆਏ ਨੇ?
ਨਹੀਂ, ਮੈਂ ਇਹ ਵੀ ਦੱਸੂੰਗਾ ਤੁਹਾਨੂੰ, ਜਿੰਨੇ ਵੀ ਉਦਘਾਟਨ ਆ, ਸਾਡੇ ਲੋਕ, ਸਾਡੇ ਵੀਰ ਭਰਾ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ, ਸਾਡਾ ਫਰਜ਼ ਬਣਦਾ ਹੈ ਵੀ ਆਪਾਂ ਉਦਘਾਟਨ ਵੀ ਜਿਹੜੇ ਉਹਨਾਂ ਤੋਂ ਕਰਵਾਈਏ। ਸੋ
ਅੱਜ ਕਿੱਥੋਂ ਕਰਾਇਆ?
ਅੱਜ ਸਾਡੇ ਮੇਰੇ ਵੱਡੇ ਵੀਰ ਅਮਰਤ ਵੀਰ ਜੀ, ਇਹ ਸਪੈਸ਼ਲ ਜਲੰਧਰ ਤੋਂ ਆਏ ਨੇ। BH resort ਆ ਇਹਨਾਂ ਦਾ, ਇਸੇ ਰੋਡ ਤੇ ਆ। ਸੋਨੂ ਜੀ, ਜਸਪਾਲ ਚੌਹਾਨ ਜੀ, ਵਿਕ ਸਾਹਿਬ, ਰਜਿੰਦਰਾ ਆਪਣੇ ਰਜਿੰਦਰ ਜੀ, ਮਾਮਾ ਜੀ, ਕਹਿਣ ਦਾ ਭਾਵ ਤ੍ਰੇਨ ਸਾਹਿਬ ਹੋਣੀ, ਸਾਰੇ ਜਿਹੜੇ ਪਤਵੰਤੇ ਸੱਜਣ ਨੇ, ਜਿਨ੍ਹਾਂ ਨੇ ਇਸ ਰੋਡ ਦੇ ਉੱਤੇ ਜਿਨ੍ਹਾਂ ਦਾ ਘਰ-ਬਾਰ ਹੈ, ਕਾਰੋਬਾਰ ਹੈ, ਉਹ ਸਾਰੇ ਇਕੱਠੇ ਹੋਏ ਨੇ। ਔਰ ਕਿਉਂਕਿ ਖੁਸ਼ੀ ਵੀ ਇਹਨਾਂ ਨੂੰ ਆ ਤੇ ਪਹਿਲ ਕਦਮੀ ਵੀ ਜਿਹੜੀ ਉਹ ਇਹਨਾਂ ਦੀ।
ਜਲੰਧਰ 'ਚ ਕੰਪੇਨਿੰਗ ਕਰਦੇ ਪਏ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਨਤੀਜਾ ਤੁਹਾਨੂੰ ਜਿਹੜਾ ਬਾਖੂਬ ਨਜ਼ਰ ਆਊਗਾ। ਆ ਜਿਹੜੇ ਬੜੇ ਬੜੇ, ਕਿਉਂਕਿ ਅੱਗੇ ਹੀ ਲੋਕ ਸਭਾ ਦੀਆਂ ਵੋਟਾਂ, ਉਹ ਵੱਡੀਆਂ ਪਾਰਟੀਆਂ ਦੇ ਮੂੰਹ ਨੂੰ ਵੋਟ ਪੈ ਜਾਂਦੀ ਹੈ। ਸੋ ਕਹਿਣ ਦਾ ਭਾਵ ਐਰਕੀ ਜਿਹੜੀ ਵੋਟ ਹੈ, ਇਹ ਸਟੇਟ ਦੀ ਇਲੈਕਸ਼ਨ ਹੈ ਔਰ ਲੋਕ ਭਲੀ ਭਾਂਤ ਜਾਣਦੇ ਆ ਵੀ ਕਿਹੜਾ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਪੰਜਾਬ ਲਈ, ਅਸੀਂ ਉਹਨੂੰ ਅੱਗੇ ਲੈ ਕੇ ਆਈਏ।
ਲਾਈਕ ਜਿਸ ਤਰੀਕੇ ਨਾਲ ਤੁਸੀਂ ਕੰਪੇਨਿੰਗ ਕਰਦੇ ਹੋ, ਤੁਹਾਡੇ ਕੋਲ ਕਿਹੜਾ ਏਰੀਆ ਵਾ ਔਰ ਕਿਸ ਤਰੀਕੇ ਨਾਲ ਕੰਪੇਨਿੰਗ ਕਰਦੇ ਹੋ?
ਮੇਰੇ ਕੋਲ ਉੱਥੇ ਜੀ ਵਾਰਡਾਂ ਵਾਈਜ਼ ਸਾਡੀਆਂ ਡਿਊਟੀਆਂ ਲੱਗੀਆਂ ਨੇ ਔਰ ਮੇਰੇ ਥੱਲੇ ਬਾਕੀ ਟੀਮਾਂ ਨੇ ਕੰਮ ਕਰ ਰਹੀਆਂ ਨੇ। ਜਿਸ ਤਰ੍ਹਾਂ ਹੁਣ ਅੱਜ ਮੈਨੂੰ ਜ਼ਰੂਰੀ ਹੋਣਾ ਪਿਆ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੇਰਾ ਕੋਈ ਬਟਾਲੇ ਸ਼ਹਿਰ ਦਾ ਵਿਕਾਸ ਦਾ ਕੰਮ 'ਚ ਕੋਈ ਅੜਿੱਕਾ ਆਵੇ। ਸੋ ਮੈਨੂੰ ਇਹ ਆ ਵੀ ਜਿਹੜੇ ਵੀ ਵਿਕਾਸ ਦੇ ਕੰਮ ਨੇ, ਉਹਨਾਂ ਨੂੰ ਤਰਜੀਹ ਦੇ ਕੇ ਹੁਣ ਮੈਂ ਸਵੇਰੇ ਜਲੰਧਰ ਤੋਂ ਆਇਆ, ਉਦਘਾਟਨ ਕਰਕੇ ਵਾਪਸੀ ਜਲੰਧਰ ਜਾ ਰਿਹਾ। ਰੀਜ਼ਨ ਇਹੋ ਹੀ ਆ ਵੀ ਮੇਰਾ ਸ਼ਹਿਰ ਦੀ ਤਰੱਕੀ ਦੇ ਵਿੱਚ, ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਰੁਕਾਵਟ ਨਾ ਹੋਵੇ। ਹਾਂ, ਸੜਕ ਜਿਹੜੀ ਹੈ, ਦੇਖੋ ਜੀ, ਇਹ ਜਿਹੜਾ ਇਹ ਠੇਕਾ ਹੁਣ ਜ਼ਿੰਮੇਵਾਰੀ 5 ਸਾਲ ਦੀ ਠੇਕੇਦਾਰ ਦੀ ਹੈ। ਜੇ ਕੋਈ ਕੱਲ ਨੂੰ ਸੜਕ ਟੁੱਟਦੀ ਹੈ, ਜੋ ਵੀ ਕੋਈ ਨੁਕਸਾਨ ਹੁੰਦਾ, ਉਹ ਠੇਕੇਦਾਰ ਹੀ ਜਿਹੜਾ ਉਹ ਭਰਪਾਈ ਕਰੂਗਾ, ਉਹਨੂੰ ਠੀਕ ਕਰੂਗਾ ਉਹਨੂੰ।